ਲੇਵੇ ਤੋਂ ਸਾਫ ਆ ਹਨਾ, ਡਰਦੀ ਆ।
ਨੇੜੇ ਆ ਕੇ ਮੈਂਹ ਦਾ ਪਿੱਠ ਪੁੜਾ, ਆਹ ਹੱਡ ਤੋਂ ਆਹ ਹੱਡ ਦੀ ਗੈਪ, ਇਧਰਲੇ ਤੋਂ ਉਧਰਲੇ ਦੀ ਗੈਪ ਤੁਸੀਂ ਵੇਖੋ।
ਇਹ ਆ ਦੇਖਿਓ, ਇੱਧਰ ਕਰ ਕਰਾਂ ਗੁਰਮੀਤ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਬਾਈ ਗੁਰਮੀਤ ਕੋਲੇ ਪਹੁੰਚੇ ਹੋਏ ਹੈਗੇ ਤੇ ਅੱਜ ਗੁਰਮੀਤ ਕੋਲੇ ਨਾ ਆਪਾਂ ਤੁਹਾਨੂੰ ਇੱਕ ਤਾਂ ਆਹ ਟੌਪ ਕਲਾਸ ਜਿਹੜੀ ਆਹ ਖੜੀ ਹੈ ਨਾ ਸਾਹਮਣੇ ਮੱਝ, ਇੱਕ ਤਾਂ ਇਹਦੀ ਜਾਣਕਾਰੀ, ਬਾਕੀ ਇੱਕ ਆਹ ਕੱਟੀ ਦੇਣੀ ਹੈ ਬਾਈ ਨੇ ਤੇ ਇੱਕ ਜਿਹੜੀ ਸਾਹਮਣੇ ਮੱਝ ਦਿਸੀ ਜਾਂਦੀ ਹੈ ਇਹ ਦੇਣੀ ਹੈ। ਬਾਕੀ ਇੱਕ ਵਾਰੀ ਜਿਹੜੇ ਬਾਈ ਦੇ ਜਿਹੜੇ ਘਰੇ ਪਸ਼ੂ ਰੱਖੇ ਹੋਏ ਨਾ, ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਇਧਰੋਂ ਆਹ ਝੋਟੀ ਆ ਗਈ ਇੱਕ ਤੇ ਇਧਰਲੇ ਪਾਸੇ ਆ ਗਈਆਂ ਗਾਵਾਂ। ਬਾਕੀ ਆਜੋ ਕਰਾਂਗੇ ਬਾਈ ਨਾਲ ਗੱਲਬਾਤ ਤੇ ਸਾਰੀ ਜਾਣਕਾਰੀ ਲੈ ਕੇ ਦਿੰਨੇ ਆ। ਬਾਕੀ ਰੇਟ ਚੰਗੇ ਲੱਗੇ ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਨਾਮ ਤੇ ਆਪਾਂ ਕਿਹੜੇ ਪਿੰਡ ਖੜੇ ਆ ਦਰਸ਼ਕਾਂ ਨੂੰ ਦੱਸਿਓ ਕਰਾਂ।
ਮੇਰਾ ਨਾਮ ਗੁਰਮੀਤ ਸਿੰਘ ਹੈ ਬਾਈ, ਪਿੰਡ ਥਰਾਜਵਾਲਾ, ਤਹਿਸੀਲ ਗਿੱਦੜਬਾਹਾ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਪੈਂਦਾ।
ਅੱਛਾ ਬਾਈ, ਆ ਮਲੋਟ ਤੋਂ ਆਪਣਾ ਕਿੰਨੀ ਕੁ ਵਾਟ ਰਹੇਗਾ ਪਿੰਡ?
15 ਕਿਲੋਮੀਟਰ ਆ ਬਾਈ ਜੀ।
ਮਲੋਟ ਤੋਂ 15 ਤੇ ਗਿੱਦੜਬਾਹਾ ਤੋਂ 7 ਕਿਲੋਮੀਟਰ।
7 ਕਿਲੋਮੀਟਰ ਬਾਈ ਜੀ। ਹਾਂਜੀ ਬਾਈ ਜੀ।
ਅੱਛਾ ਗੁਰਮੀਤ, ਅੱਜ ਆਪਣੇ ਕੋਲੇ ਤਿੰਨ ਨਗ ਨੇ ਹਨਾ?
ਹਾਂਜੀ ਬਾਈ ਜੀ।
ਤੇ ਕਿਹੜੇ ਪਾਸੋਂ ਫਿਰ ਡਿਟੇਲ ਦੇਣੀ ਸ਼ੁਰੂ ਕਰੀਏ?
ਆਹ ਵੱਡੀ ਮੈਂਹ ਤੋਂ ਕਰੋ ਬਾਈ ਡਿਟੇਲ।
ਅੱਛਾ, ਇਹ ਵੱਡੀ ਮੈਂਹ ਦੀ ਜੇ ਗੱਲ ਕਰੀਏ ਆਪਾਂ, ਸੂਆ ਇਹਦਾ ਕਿੰਨਵਾਂ ਆ ਗਿਆ ਵੀਰੇ?
ਤੀਜਾ ਸੂਆ ਬਾਈ ਜੀ।
ਤੀਜਾ ਸੂਆ।
ਹਾਂਜੀ ਬਾਈ ਜੀ।
ਠੀਕ ਆ। ਤੇ ਦੂਜੇ ਸੂਏ ਇਹਦਾ ਕੋਈ ਦੁੱਧ ਦਾ ਪਤਾ ਬਾਈ ਕਿੰਨਾ ਕੁ ਦੁੱਧ ਇਹਨੇ ਦਿੱਤਾ ਹੋਇਆ?
ਦੂਜੇ ਸੂਏ ਬਾਈ 16 ਕਿਲੋ ਦੁੱਧ ਦੱਸਿਆ ਮਾਲਕਾਂ ਨੇ।
ਠੀਕ ਹੈ।
ਆਪਾਂ 14 ਕਿਲੋ ਦੀ ਗਾਰੰਟੀ ਤੇ ਮੈਂਹ ਦੇਵਾਂਗੇ।
ਹੁਣ ਤੀਜੇ ਸੂਏ ਨੂੰ ਵੀ 14 ਕਿਲੋ ਹੀ ਕਹਿਣੇ ਆਪਾਂ?
14 ਕਿਲੋ ਕਹਿ ਕੇ ਦੇਵਾਂਗੇ, ਮਾਲਕ ਤਾਂ ਵੱਧ ਦੱਸ ਦਿੰਦੇ ਵੇਚਣ ਵਾਲੇ।
ਠੀਕ ਹੈ।
ਹਾਂਜੀ।
ਠੀਕ ਆ, ਹੁਣ ਵੀ 14 ਕਿਲੋ ਦੁੱਧ ਪਾਊਗੀ?
ਪਾਊਗੀ ਬਾਈ ਜੀ।
ਦਿਨ ਕਿੰਨੇ ਬਾਕੀ ਆ ਵੀਰੇ?
ਦਿਨ 10 ਤੋਂ 12 ਰਹਿੰਦੇ ਆ ਬਾਈ ਜੀ ਹਜੇ ਦੇ।
ਅੱਛਾ, 10 ਤੋਂ 12 ਦਿਨ ਬਾਕੀ ਨੇ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
10-12 ਦਿਨ ਬਾਕੀ ਨੇ। ਬਾਕੀ ਯਾਰ ਇੱਕ ਗੱਲ ਹੋਰ ਆ ਹਨਾ ਗੁਰਮੀਤ, ਵੀ ਸਾਨੂੰ ਨਾ ਮੱਝ ਤੋਰ ਕੇ ਵੀ ਦਿਖਾ ਦੇ।
ਹਾਂਜੀ।
ਬਾਕੀ ਮੈਂ ਇਹ ਦੇਖਿਆ ਗੱਲ ਵੀ ਥਣ ਲੇਵੇ ਦੀ ਵੀ ਬੜੀ ਸਾਫ਼ ਆ ਨਾ। ਇੱਧਰ ਕਰੀਏ, ਇਹ ਖੜੀ ਦਿਖਾ ਦਈਏ ਇੱਕ ਵਾਰੀ ਦਰਸ਼ਕਾਂ ਨੂੰ ਆਪਾਂ। ਕਈ ਵਾਰੀ ਜਦੋਂ ਪਸ਼ੂ ਆਪਾਂ ਤੋਰਦੇ ਆ ਨਾ, ਤੇ ਯਾਰ ਇੱਕ ਗੱਲ ਹੋਰ ਦੱਸ ਦੇ, ਜਿਹੜੀ ਤੂੰ ਉਹ ਗੱਲ ਕਹਿੰਦਾ ਵੀ ਹੱਥ ਲਾਤਾ ਤੇ ਉੱਥੇ ਹੀ ਜੰਮ ਜਾਂਦੀ ਹੈ।
ਉੱਥੇ ਹੀ ਖੜ ਜਾਂਦੀ ਹੈ ਬਾਈ ਜੀ। ਤੁਸੀਂ ਨੇੜੇ ਆ ਕੇ ਮੈਂਹ ਦਾ ਪਿੱਠ ਪੁੜਾ, ਆਹ ਹੱਡ ਤੋਂ ਆਹ ਹੱਡ ਦੀ ਗੈਪ, ਇਧਰਲੇ ਤੋਂ ਉਧਰਲੇ ਦੀ ਗੈਪ ਤੁਸੀਂ ਵੇਖੋ, ਮੈਂਹ ਦੀ ਖੜਨੀ ਖੁੜਨੀ।
ਹਾਂ, ਇੱਕ ਸਿੰਗਲ ਹੱਡੀ ਵੀ ਆ ਗਈ।
ਸਿੰਗਲ ਹੱਡੀ ਆ ਬਾਈ ਜੀ ਪੂਰੀ। ਐ ਜਿਵੇਂ ਮੈਂਹ ਨੂੰ ਹੱਥ ਲਾਤਾ ਨਾ ਤੇ ਮੈਂਹ ਬੂਥ ਰੱਖ ਕੇ ਉੱਥੇ ਹੀ ਖੜ ਜੂਗੀ ਥਣਾ।
ਬੂਥ ਜਿਵੇਂ ਮਰਜ਼ੀ ਉਹ ਰੱਖੀ ਖੜੀ ਹੈ, ਗੱਲ ਪੱਕੀ ਹੈ ਯਾਰ। ਲੈ।
ਜਿਵੇਂ ਮਰਜ਼ੀ ਬਾਈ ਜੀ ਹੱਥ ਹੁੱਥ ਲਾਈ ਜਾਓ ਮੈਂਹ ਤੇ।
ਤੂੰ ਹੁਣ ਮੈਨੂੰ ਐਂ ਕਰ, ਇੱਧਰ ਕਰਕੇ ਹੀ ਦਿਖਾ ਦੇ, ਲੈ ਮੈਂ ਮੰਨ ਠੰਡੀ ਆ, ਇੱਧਰ ਖੜੀ ਇੱਕ ਮਿੰਟ, ਇਹ ਇੱਧਰ ਕਰਕੇ ਦਿਖਾਈ ਮੈਨੂੰ, ਫੇਰ ਖੋਲੀ। ਇਹ ਲੈ, ਇਹ ਲੈ ਮਿੱਤਰੋ ਨਾ, ਮੈਨੂੰ ਐ ਲੱਗਦਾ ਮੁਸ਼ਕਲ ਹੀ ਹੋਊਗੀ ਧੱਕੇ ਧੁੰਮੇ ਨਾਲ। ਇਹ ਲੈ, ਇੰਨੀ ਠੰਡੀ ਮੱਝ ਯਾਰ ਮੈਂ ਨਾ ਪਹਿਲੀ ਵਾਰ ਦੇਖੀ ਹੈ। ਦੇਖਿਓ ਲੈ, ਲੈ ਗੁਰਮੀਤ, ਇਹ ਹੁਣ ਦੇਖ, ਇਹ ਆ ਗਿਆ, ਠੀਕ ਹੈ, ਤੋਰ ਕੇ ਰਾ ਹੁਣ। ਇਹ ਠੰਡੇ ਪਸ਼ੂ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਮਿੱਤਰੋ ਹਨਾ, ਵੀ ਪਸ਼ੂ ਜਿਹੜਾ ਹੈਗਾ ਆਪਣਾ ਜਾਨਵਰ ਜਿਹੜਾ ਹੈਗਾ ਇਹ ਚੰਗਾ, ਇਹ ਚੰਗੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ, ਸੀਲ ਠੰਡੇ ਦੀ ਨਸਲ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ ਇਹ। ਬਾਕੀ ਕੱਦ ਕਾਠ ਵੀ ਤੁਸੀਂ ਦੇਖ ਲਓ, ਲੰਮੀ ਬਹੁਤ ਆ। ਉੱਥੇ ਜੇ ਖੜੀ ਤੇ ਤਾਂ ਜਮਾ ਐ ਲੱਗਦੀ ਸੀ ਯਾਰ ਜਿਵੇਂ ਵੀ ਛੋਟੀ ਜੀ ਮੱਝ ਹੁੰਦੀ ਹੈ ਹਨਾ। ਇਹ ਆ ਦੇਖਿਓ, ਇੱਧਰ ਕਰ ਕਰਾਂ ਗੁਰਮੀਤ, ਇਹ ਲੰਮੀ ਜੀ। ਹਾਂ, ਬੇਲ ਬੂਲ ਵੀ ਚੰਗੀ ਹੈ ਮਿੱਤਰੋ, ਤੁਸੀਂ ਬਾਕੀ ਦੱਸਣਾ ਕਮੈਂਟ ਕਰਕੇ ਆ। ਇਹ ਲੈ ਜਾ ਕਰਾਂ।
ਆਹ ਵੇਖੋ ਬਾਈ ਜੀ, ਕੱਲੀ ਉੱਥੇ ਨਹੀਂ ਕਹਿੰਦੇ ਆਪਾਂ ਕਿ ਉੱਥੇ ਹੀ ਖੜ ਜੂਗੀ ਮੈਂਹ।
ਹਾਂ।
ਆਹ ਵੇਖੋ, ਜਿੱਥੇ ਹੱਥ ਲਾ ਤਾ ਉੱਥੇ ਹੀ ਖੜ ਜੂਗੀ।
ਸੰਗਲ ਤਾਂ ਨਹੀਂ ਇਹਦੇ ਧੌਣ ਤੇ?
ਲਓ ਬਾਈ ਜੀ।
ਠੀਕ ਹੈ, ਲੈ ਗੱਲ ਪੱਕੀ ਹੈ ਯਾਰ, ਹਜੇ ਯਾਰ ਕੱਚੀ ਪਈ ਹੈ ਤੇਰੀ ਮੈਂ, ਹਨਾ?
ਹਾਂਜੀ ਹਾਂਜੀ, ਮੈਂਹ ਕੱਚੀ ਹੈ, 10-12 ਦਿਨਾਂ ਦੀ ਕੱਚੀ ਹੈ।
ਲੈ ਜਾ, ਇਹ ਲੈ ਜਾ ਕਰ। ਆਹ ਦੇਖੋ, ਥਣ ਵੀ ਸੋਹਣਾ ਲੱਗਿਆ ਹੋਇਆ ਹੈਗਾ। ਲੈ ਜਾ। ਆਜੋ, ਇਹਦਾ ਹੁਣ ਆਪਾਂ ਰੇਟ ਪਤਾ ਕਰਦੇ ਆਂ, ਕੀ ਰੇਟ ਕਰਦਾ ਬਾਈ। ਅੱਛਾ ਗੁਰਮੀਤ, ਹੁਣ ਇਹਦਾ ਰੇਟ ਕਿੰਨਾ ਕਰਤਾ?
ਰੇਟ ਬਾਈ ਜੀ 1.40 ਹੈ।
ਅੱਛਾ, ਲੈਣ ਦੇਣ ਫਿਕਸ ਕੋਈ?
1.35 ਦੀ ਦੇ ਦਿਆਂਗੇ, ਜੈਸ ਨੋ ਹੀ ਹੈ।
1.35 ਦੀ।
ਹਾਂਜੀ ਬਾਈ ਜੀ।
ਤੇ ਦੁੱਧ ਕਿੰਨਾ ਪਾ ਦੂ ਅਗਲੇ ਦੇ ਘਰੇ ਜਾ ਕੇ?
14 ਕਿਲੋ ਦੀ ਬਾਈ ਜੀ ਗਾਰੰਟੀ ਹੈ।
ਵੱਧ ਦੇਵੇ ਜਿਹੜਾ ਠੀਕ ਆ,
ਉਹ ਅਗਲੇ ਦੀ ਹੈ ਜੀ, ਸੇਵਾ ਸਿਰ ਤੇ। ਜੇ ਹੁਣ ਪਾਊ ਕੁਛ ਨਾ ਬਾਈ ਜੀ, 14 ਵੀ ਨਹੀਂ ਦੇਣਾ ਇਹਨੇ।
ਠੀਕ ਹੈ, 14 ਕਿਲੋ ਦੀ ਗਾਰੰਟੀ ਰਹੂ।
ਹਾਂਜੀ ਹਾਂਜੀ ਹਾਂਜੀ
ਹੁਣ ਵੀ ਤੁਸੀਂ ਚੈੱਕ ਕਰ ਲਓ, ਖੜਨੀ ਦੇਖ ਲਓ ਤੁਸੀਂ ਮੱਝ ਦੀ, ਹਨਾ, ਬਰੀਡ ਵਾਲੇ ਪੱਖ ਤੋਂ ਚੈੱਕ ਕਰ ਲਓ। ਆ ਜਾ ਕਰਾਂ ਹੁਣ ਇੱਧਰਲੇ ਪਾਸੇ। ਅੱਛਾ ਗੁਰਮੀਤ,
ਹਾਂਜੀ
ਆ ਗਈ ਤੇਰੀ ਦੂਜੇ ਨੰਬਰ ਦੇ ਉੱਤੇ ਕੱਟੀ, ਇਹਦੀ ਉਮਰ ਕਿੰਨੀ ਕੁ ਹੈ ਵੀਰੇ?
ਹਾਂਜੀ ਬਾਈ ਜੀ। ਇਹ ਜੀ 11 ਕੁ ਮਹੀਨੇ ਉਮਰ ਆ ਬਾਈ ਜੀ ਇਹਦੀ।
ਸਾਲ ਦੀ ਮੰਨ ਲਈਏ, ਸਾਲ ਦੀ, ਠੀਕ ਹੈ।
ਹਾਂਜੀ ਹਾਂਜੀ, ਸਾਲ ਦੀ ਮੰਨ। ਹਾਂਜੀ ਹਾਂਜੀ।
ਤੇ ਕੀ ਰੇਟ ਕਰਤਾ ਇਹਦਾ?
25,000 ਰੁਪਇਆ ਬਾਈ ਜੀ।
ਬਾਹਲਾ ਟਾਟਾ ਬਾਟਾ ਨਿਬੇੜ ਦੇ। ਅੱਛਾ, ਇਹ ਕੋਈ ਟੀਕੇ ਟੂਕੇ ਦੀ ਹੈ ਕਿ ਕਿਵੇਂ ਆ?
ਨਹੀਂ ਜੀ, ਆਪਾਂ ਨੂੰ ਨਹੀਂ ਪਤਾ ਬਾਈ ਜੀ, ਐਵੇਂ ਕਹਿ ਦਈਏ ਤੁਹਾਨੂੰ ਕਿ ਫਲਾਣੇ ਟੀਕੇ ਦੀ ਹੈ।
ਅੱਛਾ
ਜਿਹੜੀ ਚੀਜ਼ ਦਾ ਆਪਾਂ ਨੂੰ ਜਿੰਨਾ ਕੁ ਪਤਾ ਓਨਾ ਹੀ ਦੱਸਾਂਗੇ।
ਠੀਕ ਆ, ਰੇਟ ਫਿਰ ਇਹਦਾ ਫਿਕਸ ਲੈਣ ਦੇਣ?
ਹਾਂਜੀ। 18,000 ਦੀ ਦੇ ਦਿਆਂਗੇ ਬਾਈ ਜੀ, ਬਸ ਉਹੀ ਬੰਦਾ ਫੋਨ ਲਾਵੇ ਜਿਹਨੇ ਲੈਣੀ ਹੋਵੇ।
ਠੀਕ ਹੈ, 18,000 ਦੀ।
ਹਾਂਜੀ,
ਠੀਕ ਆ, ਇਹ ਚੋਂ ਮਾਣ ਤਾਣ ਕੋਈ ਮਾੜਾ ਮੋਟਾ?
ਮਾੜਾ ਮੋਟਾ ਹੀ ਹੋਊਗਾ ਜੀ।
ਅੱਛਾ
ਆਹ ਵੇਖੋ ਤੁਸੀਂ, ਠੰਡੀ ਸੀਲ ਕੱਟੀ ਵੀ, ਐ ਨਹੀਂ ਕੋਈ ਕਿ ਜਿੱਥੇ ਹੱਥ ਲਾਤਾ ਉਹ ਵੀ ਉੱਥੇ ਹੀ ਬਸ ਪੂਛ ਚੱਕ ਗਈ ਨਾ ਨਾਲ ਦੀ ਨਾਲ।
ਠੀਕ ਹੈ। ਨਹੀਂ ਇਹ ਵੀ ਠੀਕ ਆ। ਬਾਕੀ ਝੋਲੀ ਵੀ ਯਾਰ, ਇਹ ਆ ਦੇ, ਇਹ ਕਿੱਦੇ ਆਈ ਹੈ ਤੇਰੇ ਕੋਲੇ?
ਇਹ ਰਾਤ ਹੀ ਆਈ ਆ ਬਾਈ ਜੀ।
ਰਾਤ ਆਈ ਹੈ, ਤਾਂ ਹੀ ਚਿੱਚੜ ਲੱਗੇ ਪਏ ਆ ਮਿੱਤਰਾ।
ਹਾਂਜੀ ਹਾਂਜੀ ਹਾਂਜੀ।
ਖੋਲੀ ਮਾੜੀ ਜੀ, ਇਹ ਵੀ ਆਪਾਂ ਤੋਰ ਕੇ ਦਿਖਾ ਦਈਏ। ਸਿੰਗ ਤੁਸੀਂ ਦੇਖ ਲਓ, ਜਿਹੜਾ ਹੈਗਾ ਨਾ ਮਿੱਤਰੋ, ਸੇਵਾ ਵਾਲੇ ਘਰੋਂ ਇਹ ਕੱਟੀ ਨਹੀਂ ਆਈ ਹੋਈ, ਸਿੰਗ ਥੋੜੇ ਜਿਹੇ ਵਧਾ ਗਈ ਤੇ ਉਹ ਸੋਹਣਾ ਤਿਆਰ ਕਰੂਗੀ। ਲੈ ਜਾ, ਆਹ ਦੇਖੋ, ਇੱਕ ਆਪਾਂ ਤਾਂ ਤੋਰ ਹੀ ਦਿਖਾਉਣੀ ਹੈ ਇਹਨੂੰ, ਇਹ ਇੱਥੋਂ ਦਿਖਾਈ ਇਹਦਾ।
ਇੱਥੇ
ਆਹ ਦੇਖ ਲਓ, ਹੁਣ ਝੋਲੀ ਵੀ ਮਗਰ ਨੂੰ ਕੱਢੂ ਹਨਾ।
ਡੰਡਾ ਨਾ।
ਬਾਕੀ ਪੂਛ ਪਾਛ ਦੇਖ ਲੈ ਇਹਦੀ, ਇਹ ਤਾਂ ਤੈਨੂੰ ਮਗਰ ਨੂੰ ਹੀ ਖਿੱਚਦੀ ਆ ਯਾਰ। ਲੈ ਜਾ ਇੱਧਰ ਨੂੰ ਲੈ ਜਾ, ਕੋਈ ਨਹੀਂ।
ਹਾਂ ਹਾਂਜੀ ਹਾਂਜੀ ਬਾਈ ਜੀ। ਇਹ ਨਾ
ਇਹ ਹੁਣ ਰਾਤ ਆਈ ਕਰਕੇ ਹਨਾ।
ਹਾਂ, ਕੇਰਾਂ ਤਾਂ ਬਾਈ ਜੀ ਕਰੀ ਜਾਂਦੀ ਅੱਜ ਵੀ।
ਅੱਛਾ ਲੈ, ਇਹ ਵੀ ਲੰਮੀ ਆ ਯਾਰ ਕੱਟੀ ਦਾ, ਚਿੱਚੜਾਂ ਨਹੀਂ ਮਾਰਤੀ ਗੁਰਮੀਤ ਯਾਰ ਇਹ, ਹਨਾ।
ਹਾਂਜੀ ਬਾਈ ਜੀ।
ਅੱਛਾ ਗੁਰਮੀਤ, ਇੱਧਰਲੇ ਪਾਸੇ ਆ ਹੁਣ ਕਰਾਂ ਮੱਝ ਪਾਸੇ।
ਹਾਂਜੀ ਬਾਈ।
ਇਹ
ਇਹ ਬਾਈ ਜੀ ਮਾਲਕ ਦਾ ਤੀਜਾ ਸੂਆ ਕਹਿੰਦੇ ਸੀ, ਪਰ ਨਹੀਂ, ਚੌਥਾ ਸੂਆ ਜੈਨੂਅਨ।
ਠੀਕ ਹੈ, ਚੌਥਾ ਸੂਆ, ਠੀਕ ਆ।
ਹਾਂਜੀ।
ਤੇ ਇਹਦੇ ਦਿਨ ਕਿੰਨੇ ਬਾਕੀ ਆ?
ਇਹਦੇ 5-6 ਦਿਨ ਰਹਿੰਦੇ ਆ ਬਾਈ ਜੀ ਅਜੇ।
5-6 ਦਿਨ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਦੁੱਧ ਕਿੰਨਾ ਕੁ ਪਾ ਦੂਗੀ?
12 ਕਿਲੋ ਬਾਈ ਜੀ।
12 ਕਿਲੋ।
ਹਾਂਜੀ।
ਠੀਕ ਆ। ਆਪਾਂ ਕਿੰਨਾ ਕਹਿ ਕੇ ਦੇਣੀ ਫਿਰ?
ਆਪਾਂ 10 ਕਿਲੋ ਕਹਿ ਕੇ ਦੇਵਾਂਗੇ।
ਖੁੱਲਾ ਡੁੱਲਾ।
ਖੁੱਲਾ ਡੁੱਲਾ ਬਾਈ ਜੀ।
ਠੀਕ ਆ, 10 ਕਿਲੋ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਇਹ ਥੱਲੋਂ ਲੇਵੇ ਦੀ ਮੈਂ ਦਿਖਾ ਦਾਂ ਨਾ, ਇਹ ਇੱਧਰਲੇ ਪਾਸੋਂ ਤੁਸੀਂ ਚੈੱਕ ਕਰ ਲਓ, ਮਿਲਕ ਵੇਨ ਵੀ ਚੰਗੀ ਆ। ਤੇ ਖੋਲਾ ਕਰਾਂ, ਸੂਆ ਚੌਥਾ ਹੈ।
ਹਾਂਜੀ ਬਾਈ ਜੀ।
ਲੈ ਚੌਥਾ ਸੂਆ ਸੂਣ ਵਾਲੀ, ਦਿਨ 5-6 ਲੈ ਜੂਗੀ। ਬਾਕੀ ਲੇਵਾ ਜਿਹੜਾ ਹੈਗਾ ਖੁੱਲਾ ਡੁੱਲਾ ਹੀ ਤਿਆਰ ਕਰੂਗੀ ਦੁੱਧ। ਜਿਵੇਂ ਇਹ ਜੀ ਮੱਝ ਨੂੰ 10 ਕਿਲੋ ਕੋਈ ਬਾਹਲਾ ਵੀ ਨਹੀਂ ਹੈਗਾ। ਲੈ ਜਾ ਇੱਧਰ, ਲੈ ਜਾ ਲੰਮੀ, ਕੋਈ ਗੱਲ ਨਹੀਂ। ਇਹ ਲੇਵੇ ਤੋਂ ਸਾਫ ਹੈ ਨਾ, ਡਰਦੀ ਆ। ਇਹ ਇੱਥੇ ਦਿਖਾ ਦੇਣਾ ਮੈਂ ਯਾਰ ਗੁਰਮੀਤ, ਇਹ ਆਹ ਦੇਖ ਲਓ ਹੁਣ ਤੁਸੀਂ ਨਾ, ਇੱਥੋਂ ਲੇਵਾ ਚੈੱਕ ਕਰ ਲਓ ਖੜੀ ਦਾ।
ਦਿਖਾ ਦੇ।
ਇਹ ਲੇਵੇ ਤੋਂ ਸਾਫ ਸੁਥਰੀ ਆ, ਉੱਤੋਂ ਤੱਕ ਮੈਂ ਦਿਖਾ ਦਿੰਦਾ ਕੈਮਰਾ ਲਾ ਕੇ। ਹਾਈਟ ਹੈ ਜਿਹੜੀ ਕੋਈ ਬਾਹਲੀ ਆਪਾਂ ਵੱਡੀ ਨਹੀਂ ਕਹਿ ਸਕਦੇ। ਗੁਰਮੀਤ ਨਾਲ ਖੜਾ ਹਨਾ, ਤੁਸੀਂ ਜੱਜਮੈਂਟ ਕਰ ਸਕਦੇ ਹੋ।
ਛੱਡ।
ਗੁਰਮੀਤ ਬੰਨ੍ਹ ਦੇ ਕਰਾਂ ਇਹਨੂੰ, ਇਹਦਾ ਰੇਟ ਕੀ ਕਰਤਾ ਫਿਰ ਇਹਦਾ? ਆ ਜਾ ਬੰਨ੍ਹ ਲਾ ਕਰਾਂ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ।
ਰੇਟ ਕਰਾਉਣਾ ਬਾਈ ਜੀ 80,000 ਰੁਪਈਆ, ਲੈਣ ਦੇਣਾ 72,000 ਦੀ ਦੇ ਦਿਆਂਗੇ ਬਸ।
ਹਾਂ। ਅੱਛਾ, 72,000 ਦੀ ਟਾਟਾ ਵਾਟਾ।
ਦੇ ਦਿਆਂਗੇ। ਹਾਂਜੀ।
ਰੇਟ 80,000।
ਰੇਟ 80,000 ਰੁਪਈਆ ਜੀ।
ਠੀਕ ਆ। ਲੋ ਵੀ ਮਿੱਤਰੋ, 72,000 ਦੀ ਇਹ ਮੱਝ ਤੁਹਾਨੂੰ ਭਾਅ ਸਿਰ ਤੇ ਰਹੂਗੀ, ਜਿਹੜਾ ਵੀ ਵੀਰ ਕੋਈ ਲੈ ਕੇ ਜਾਊਗਾ ਹਨਾ। ਦੁੱਧ ਇਹਨੇ 10 ਕਿਲੋ ਪਾ ਦੇ, ਠੀਕ ਆ, 11 ਪਾ ਦੇ, ਉਹ 10 ਕੁ ਕਿਲੋ ਤਾਂ ਪਾਉਣਾ ਹੀ ਚਾਹੀਦਾ। ਬਾਕੀ ਆਹ ਮੱਝ ਵੀ ਜਿਹੜੀ ਹੈਗੀ ਆਪਾਂ ਤੁਹਾਨੂੰ ਦਿਖਾਈ ਸੀ ਜਿਹੜੀ ਹਨਾ, ਇਹ ਹੁਣ ਤੁਸੀਂ ਇੱਥੋਂ ਚੈੱਕ ਕਰ ਲਓ, ਖੜੀ ਲੰਮੀ ਦੇਖ ਲਓ, ਠੀਕ ਆ। ਤਿਕੋਨਾ ਪਾਨਾ ਸਰੀਰ ਦੇ ਵਿੱਚ, ਇਹ ਵੀ ਤੁਸੀਂ ਦੇਖ ਲਓ। ਬਾਕੀ ਰੇਟ ਕਿਵੇਂ ਲੱਗੇ ਬਾਈ ਦੇ ਦੱਸਿਓ ਜ਼ਰੂਰ। ਬਾਕੀ ਗੁਰਮੀਤ ਨੰਬਰ ਬੋਲ ਦੇ ਬਾਈ।
79734 ਬਾਈ ਜੀ 68146।
ਠੀਕ ਆ, ਧੰਨਵਾਦ ਤੇਰੇ।
ਹਾਂਜੀ ਬਾਈ ਜੀ, ਇੱਕ ਬੇਨਤੀ ਹੈ, ਉਹੀ ਬੰਦਾ ਫੋਨ ਲਾਵੇ ਜਿਹਨੇ ਮਹੀਆਂ ਲੈਣੀ ਹੈ।
ਹਾਂ, ਠੀਕ ਆ,
ਹਾਂਜੀ, ਐਵੇਂ ਬਾਹਲਾ ਫਾਲਤੂ ਫੋਨ ਲਾ ਕੇ ਬਾਈ ਜੀ ਡਿਸਟਰਬ ਬਹੁਤ ਹੁੰਦੇ ਆ।
ਹਨਾ।
ਹਾਂਜੀ
ਇਹ ਗੱਲ ਤੇਰੀ ਜਮਾ ਲੱਖ ਰੁਪਏ ਦੀ ਆ ਹਨਾ।
ਹਾਂਜੀ
ਜਿਹੜੇ ਨੇ ਲੈਣੇ ਹੋਏ ਉਹ ਬਈ ਫੋਨ ਜ਼ਰੂਰ ਕਰ ਲਿਓ, ਪਰ ਨਜਾਇਜ਼ ਰੇਟ ਦੱਸੇ ਹੀ ਹੋਇਆ, ਰੇਟ ਦੱਸੇ ਦੇ ਮੁਤਾਬਕ ਵੀ ਅਗਲਾ ਫਿਰ ਵੀ ਰੇਟ ਕਈ ਵਾਰੀ ਕਹਿੰਦਾ ਵੀ ਦੱਸ ਦਿਓ ਸਾਨੂੰ ਕਿੰਨਾ ਰੇਟ ਆ।
ਹਾਂਜੀ ਹਾਂਜੀ ਬਾਈ,
ਤੇ ਉਹ ਮਿੱਤਰੋ ਤੁਸੀਂ ਮਾੜਾ ਜਿਹਾ ਵੀਡੀਓ ਫੁੱਲ ਦੇਖਿਆ ਕਰੋ, ਪਰੇਸ਼ਾਨੀ ਹੁੰਦੀ ਆ ਹਰ ਇੱਕ ਬੰਦੇ ਨੂੰ ਜਦੋਂ ਫੋਨ ਲਾਉਂਦਾ ਕੋਈ ਵਾਰ-ਵਾਰ, ਕਿਉਂਕਿ ਇੱਕ ਬੰਦਾ ਫੋਨ ਨਹੀਂ ਲਾਉਂਦਾ ਗੁਰਮੀਤ, ਫੋਨ ਲਾਉਣ ਵਾਲੇ ਬੰਦੇ ਬਹੁਤ ਜ਼ਿਆਦਾ ਹਨਾ।
ਬਹੁਤ ਜਾਣੇ ਆ ਬਾਈ ਜੀ ਫੋਨ ਲਾਉਣ ਵਾਲੇ। ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ ਤੇਰੇ, ਤੇ ਕਰਿਓ ਚੈੱਕ ਤੇ ਕਰਿਓ ਸ਼ੇਅਰ ਕਰਾਂ।